ਸਬ ਡਿਵੀਜ਼ਨ ਕਸਬਾ ਭੁਲੱਥ 'ਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਮੌਕੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਸਮਰਪਿਤ ਲੋਕਾਂ ਵੱਲੋਂ ਜਨਮ ਦਿਹਾੜਾ ਮਨਾਇਆ ਗਿਆ। ਇਸ ਮੌਕੇ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਕੇਕ ਵੀ ਕੱਟੇ ਗਏ। ਸਵੇਰੇ ਸੱਤ ਵਜੇ ਭਗਵਾਨ ਵਾਲਮੀਕ ਮੰਦਿਰ 'ਚ ਰਮਾਇਣ ਸਾਹਿਬ ਦੇ ਭੋਗ ਪਾਉਣ ਉਪਰੰਤ ਵੱਖ-ਵੱਖ ਬੁਲਾਰਿਆਂ ਵੱਲੋਂ ਬਾਬਾ ਸਾਹਿਬ ਦੇ ਸੰਘਰਸ਼ਮਈ ਜੀਵਨ ਤੇ ਚਾਨਣਾ ਪਾਉਂਦੇ ਹੋਏ ਉਹਨਾਂ ਦੀ ਵਿਚਾਰਧਾਰਾ ਤੇ ਬੋਲਦੇ ਹੋਏ ਆਈਆਂ ਹੋਈਆਂ ਸੰਗਤਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਦਰਸਾਏ ਮਾਰਗ ਤੇ ਚੱਲਣ ਦੀ ਪ੍ਰੇਰਣਾ ਦਿੱਤੀ ਗਈ। ਇਸ ਉਪਰੰਤ ਸੇਵਾ ਮੁਕਤ ਮਾਸਟਰ ਰਾਜਪਾਲ ਦੇ ਗ੍ਰਹਿ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਹਾੜੇ ਸੰਬੰਧੀ ਸਾਥੀਆਂ ਵੱਲੋਂ ਇਕੱਤਰ ਹੋਏ ਬਾਬਾ ਸਾਹਿਬ ਨੂੰ ਯਾਦ ਕਰਦਿਆਂ ਪ੍ਰਣ ਕੀਤਾ ਅਤੇ ਕਿਹਾ ਕਿ ਲੋੜ ਹੈ ਸੰਵਿਧਾਨ ਬਚਾਉਣ ਦੀ। ਇਸ ਮੌਕੇ ਸੰਬੋਧਨ ਕਰਦਿਆਂ ਮਾਸਟਰ ਰਾਜਪਾਲ, ਮਾਸਟਰ ਬੀਰ ਸਿੰਘ ਸਿੱਧੂ ਤੇ ਭੋਲਾ ਸਿੱਧੂ ਵੱਲੋਂ ਆਏ ਹੋਏ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਸੰਘਰਸ਼ਮਈ ਜੀਵਨ ਤੋਂ ਆਉਣ ਵਾਲੀਆਂ ਪੀੜ੍ਹੀਆਂ ਹਮੇਸ਼ਾ ਸੇਧ ਲੈਂਦੀਆਂ ਰਹਿਣਗੀਆਂ। ਉਹਨਾਂ ਨੇ ਇਹ ਵੀ ਕਿਹਾ ਕਿ ਬਾਬਾ ਸਾਹਿਬ ਵੱਲੋਂ ਜਾਤ ਪਾਤ, ਛੂਤ ਛਾਤ ਵਰਗੇ ਕੋਹੜ ਨੂੰ ਜੜ੍ਹ ਤੋਂ ਖਤਮ ਕਰਨ ਦਾ ਵੱਡਾ ਸੰਘਰਸ਼ ਕੀਤਾ ਗਿਆ। ਉਹਨਾਂ ਦੱਬੇ ਕੁਚਲੇ ਲੋਕਾਂ ਨੂੰ ਆਪਣੇ ਵੱਲੋਂ ਦਿੱਤਾ ਮੂਲ ਮੰਤਰ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ ਦਾ ਨਾਅਰਾ ਲਗਾ ਕੇ ਸਦੀਆਂ ਤੋਂ ਗੁਲਾਮੀ ਦੀਆਂ ਜੰਜੀਰਾਂ 'ਚ ਜਕੜੇ ਸਮਾਜ ਨੂੰ ਆਜ਼ਾਦ ਕਰਾਉਣ ਲਈ ਵੱਡਾ ਸੰਘਰਸ਼ ਕਰਦਿਆਂ ਸੰਵਿਧਾਨ ਦਾ ਨਿਰਮਾਣ ਕੀਤਾ ਗਿਆ ਅਤੇ ਸਮਾਜ ਲਈ ਰਾਹ ਦਸੇਰਾ ਬਣ ਕੇ ਆਏ। ਇਸ ਮੌਕੇ ਭੁਲੱਥ ਵਾਰਡ ਨੰਬਰ ਦੋ ਵਿੱਚ ਆਜ਼ਾਦ ਸਿੰਧੂ ਦੀ ਅਗਵਾਈ ਹੇਠ ਬਾਬਾ ਸਾਹਿਬ ਨੂੰ ਯਾਦ ਕਰਦਿਆਂ ਦੇਸ਼ ਵਾਸੀਆਂ ਨੂੰ ਜਨਮ ਦਿਹਾੜੇ ਦੀਆਂ ਮੁਬਾਰਕਾਂ ਪੇਸ਼ ਕੀਤੀਆਂ ਗਈਆਂ ਤੇ ਕੇਕ ਵੀ ਕੱਟੇ ਗਏ।
ਅੱਜ ਅਸੀਂ ਭੁਲੱਥ ਦੇ ਨਗਰ ਨਿਵਾਸੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਨ ਜਿਹੜਾ ਉਹ ਬੜੇ ਖੁਸ਼ੀ ਤੇ ਉਲਾਸ ਦੇ ਨਾਲ ਮਨਾ ਰਹੇ ਹਾਂ। ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਦੱਬਿਆਂ, ਕੁਚਲਿਆਂ, ਲਤਾੜਿਆਂ, ਨਿਮਾਣਿਆਂ, ਨਿਤਾਣਿਆਂ ਦੇ ਜਿਹੜਾ ਲੇਖੇ ਲਾ ਦਿੱਤਾ। ਚਾਲੀ ਸਾਲ ਲੰਬਾ ਸੰਘਰਸ਼ ਕਰਕੇ ਉਹਨਾਂ ਨੇ ਜੋ ਹੱਕ ਹਕੂਕ ਸਾਨੂੰ ਲੈ ਕੇ ਦਿੱਤੇ ਆ, ਉਹਦੀ ਬਦੌਲਤ ਅੱਜ ਸਮਾਜ ਦੀ ਜਿਹੜੀ ਆ ਉਹ ਦਸ਼ਾ ਕੁਛ ਬਦਲੀ ਹੈ। ਔਰ ਬਾਬਾ ਸਾਹਿਬ ਅੰਬੇਦਕਰ ਅਗਰ ਇਸ ਦੁਨੀਆ 'ਤੇ ਨਾ ਆਉਂਦੇ ਤੇ ਹੋ ਸਕਦਾ ਅੱਜ ਵੀ ਭਾਰਤ ਦੇ ਪਚਾਸੀ ਪਰਸੈਂਟ ਲੋਕ ਜਿਹੜੇ ਆ ਉਹ ਜਾਨਵਰਾਂ ਦੀ ਜ਼ਿੰਦਗੀ ਜਿਹੜੀ ਬਤੀਤ ਕਰਦੇ ਹੁੰਦੇ। ਤੋ ਅੱਜ ਉਹਨਾਂ ਦੀ ਬਦੌਲਤ ਹੀ ਜਿਹੜਾ ਮਾਨ ਸਨਮਾਨ ਜਿਹੜਾ ਮਿਲਿਆ ਹੈ ਔਰ ਲੜਾਈ ਜਾਰੀ ਹੈ, ਕਿਉਂਕਿ ਜਿਸ ਦੁਸ਼ਮਣ ਦੇ ਨਾਲ ਲੜਾਈ ਹੈ ਉਹ ਦੁਸ਼ਮਣ ਅੱਜ ਸੱਤਾ 'ਤੇ ਕਾਬਜ਼ ਹੈ ਔਰ ਦਿਨੋਂ ਦਿਨ ਜਿਹੜਾ ਸੰਵਿਧਾਨ ਨੂੰ ਖਤਮ ਕਰ ਰਿਹਾ। ਸੰਵਿਧਾਨ ਨੂੰ ਬਚਾਉਣਾ ਸਾਡੀ ਜਿਹੜੀ ਪ੍ਰਾਇਮਰੀ ਡਿਊਟੀ ਆ, ਕਿਉਂਕਿ ਜੇ ਸੰਵਿਧਾਨ ਬਚਦਾ ਹੈ ਤੇ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਬਚੇਗਾ। ਅਗਰ ਸੰਵਿਧਾਨ ਨਹੀਂ ਬਚਦਾ ਤੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਗੁਲਾਮ ਹੋ ਜਾਣਗੀਆਂ। ਬਾਬਾ ਸਾਹਿਬ ਦਾ ਇਹੀ ਸੰਦੇਸ਼ ਸੀਗਾ ਕਿ ਐ ਮੇਰੇ ਲੋਕੋ, ਆਪਣੇ ਘਰਾਂ ਦੀਆਂ ਦੀਵਾਰਾਂ 'ਤੇ ਲਿਖ ਲਓ ਕਿ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ ਹੈ। ਤੋ ਬਾਬਾ ਸਾਹਿਬ ਦਾ ਇੱਕ ਸੁਪਨਾ ਹੈ ਆਪਣੇ ਦੇਸ਼ ਦੇ ਪਚਾਸੀ ਪਰਸੈਂਟ ਲੋਕਾਂ ਨੂੰ ਇਸ ਦੇਸ਼ ਦੇ ਹੁਕਮਰਾਨ ਬਣਾਉਣਾ, ਔਰ ਇਹ ਲੜਾਈ ਉਦੋਂ ਤੱਕ ਚੱਲਦੀ ਰਹੇਗੀ ਜਿੰਨਾ ਚਿਰ ਤੱਕ ਜਿਹੜਾ ਬਾਬਾ ਸਾਹਿਬ ਦਾ ਸੁਪਨਾ ਜਿਹੜਾ ਉਹ ਪੂਰਾ ਨਹੀਂ ਹੁੰਦਾ। ਧੰਨਵਾਦ।
ਅੱਜ ਡਾਕਟਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਤੁਸੀਂ ਜਨਮ ਦਿਨ ਜਿਹੜਾ ਮਨਾਇਆ ਹੈ ਕੇਕ ਕੱਟ ਕੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ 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 ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਤੇ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ। ਹਾਂਜੀ ਦੋਸਤੋ, ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਤੇ ਸਾਨੂੰ ਡਟ ਕੇ ਪਹਿਰਾ ਦੇਣ ਦੀ ਲੋੜ ਹੈ। ਆਓ ਦੋਸਤੋ, ਜਾਤ ਪਾਤ, ਊਚ ਨੀਚ ਦਾ ਭੇਦਭਾਵ ਖਤਮ ਕਰਕੇ ਇੱਕ ਸਿੱਖਿਆਤਮਕ ਜੀਵਨ ਬਿਤਾਈਏ, ਕਿਉਂਕਿ ਸਿੱਖਿਆ ਜਿਹੜੀ ਆ ਉਹ ਕਦੀ ਖਤਮ ਨਹੀਂ ਹੁੰਦੀ। ਇਸ ਲਈ ਸਿੱਖਿਆ ਜਿੰਨੀ ਆਪਾਂ ਹਾਸਲ ਕਰਦੇ ਹਾਂ ਉਹ ਘਟਦੀ ਨਹੀਂ, ਉਹ ਸਭ ਤੋਂ ਜ਼ਿਆਦਾ ਵੱਧਦੀ, ਅੱਗੇ ਤੋਂ ਜ਼ਿਆਦਾ ਵੱਧਦੀ ਵੱਧਦੀ ਜਾਂਦੀ ਆ। ਇਸ ਲਈ ਸਾਨੂੰ ਬਾਬਾ ਸਾਹਿਬ ਦੀ ਸੋਚ ਜਿਹੜੀ ਆ ਉਸ ਤੇ ਡਟ ਕੇ ਪਹਿਰਾ ਦੇਣ ਦੀ ਲੋੜ ਆ, ਕਿਉਂਕਿ ਉਹਨਾਂ ਨੇ ਇੱਕੋ ਸੰਦੇਸ਼ ਦਿੱਤਾ ਸੀ, ਪੜ੍ਹੋ, ਲਿਖੋ ਤੇ ਸੰਘਰਸ਼ ਕਰੋ। ਸਾਨੂੰ ਉਹਨਾਂ ਦੇ ਇਸ ਸ਼ਬਦਾਂ ਤੇ ਪਹਿਰਾ ਦੇਣ ਦੀ ਲੋੜ ਆ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਰਹੀ ਆ। ਉਹਨਾਂ ਨੂੰ ਬਾਬਾ ਸਾਹਿਬ ਦੀਆਂ ਸਿੱਖਿਆਵਾਂ ਤੋਂ ਕੁਝ ਸਿੱਖਿਆ ਲੈਣੀ ਚਾਹੀਦੀ ਆ, ਕਿਉਂਕਿ ਤਾਂ ਜੋ ਉਹਨਾਂ ਵੱਲੋਂ ਦਿੱਤੀਆਂ ਸਿੱਖਿਆਵਾਂ ਤੇ ਆਪਾਂ ਚੱਲ ਕੇ ਕੁਝ ਮੁਕਾਮ ਹਾਸਲ ਕਰ ਸਕੀਏ। ਚਲੋ ਮੈਂ ਜ਼ਿਆਦਾ ਵਕਤ ਨਾ ਲਵਾਂ ਤੇ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵਾਂ ਕਿ ਸਾਨੂੰ ਉਹਨਾਂ ਦੀ ਸਿੱਖਿਆਵਾਂ ਤੇ ਚੱਲ ਕੇ ਇੱਕ ਚੰਗਾ ਮੁਕਾਮ ਹਾਸਲ ਕਰਨਾ ਚਾਹੀਦਾ ਹੈ। ਸੋ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।